ਲੈ ਸੱਜਣੋ, ਪਿੰਡ ਡੂੜੀਆਂ, ਤਹਿਸੀਲ ਮੂਨਕ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਮੱਝ ਲੱਗਿਆ ਬਾਈ ਕੋਲ ਦਿਖਾਉਣ, ਤਾਜੀ ਸੂਈ। ਤੇ ਜੇ ਗੱਲ ਕਰ ਲਈਏ, ਨਾਲ ਕੱਟੀ ਆ ਗਈ ਤੇ ਕੱਟੀ ਵੀ ਬਹੁਤ ਕਮਾਲ ਦੀ ਹੈ, ਕੱਲ ਦੀ ਸੂਈ ਵੀ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜੀ ਦੁੱਧ ਦੀ ਰਿਪੋਰਟ ਆ, ਬਾਈ ਕਹਿੰਦਾ ਬਹੁਤ ਚੰਗੀ ਰਿਪੋਰਟ ਆ, ਚੰਗੇ ਏਰੀਏ ਦੀ ਮੱਝ ਹੈ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਹੋਰ ਕੀ ਹਾਲ ਆ ਜੀ?
ਠੀਕ ਠਾਕ, ਵਧੀਆ ਗੁਰੀ ਵੀਰੇ।
ਚੜ੍ਹਦੀ ਕਲਾ।
ਹਾਂ, ਵਧੀਆ ਵੀਰੇ ਵੀਰੇ।
ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਵੀਰੇ ਮੇਰਾ ਅਮਨ ਹੈ, ਪਿੰਡ ਡੂੜੀਆਂ, ਤਹਿਸੀਲ ਮੂਨਕ ਹੈ ਤੇ ਜ਼ਿਲ੍ਹਾ ਸੰਗਰੂਰ ਹੈ।
ਹਰਿਆਣਾ ਕਿੰਨੀ ਕੁ ਦੂਰ ਆਮਨੇ ਉਰੋਂ?
ਹਰਿਆਣਾ ਬਾਈ ਆਪਣੇ ਤੋਂ ਬਸ ਸਾਰਾ ਦਸ ਪੰਦਰਾਂ ਕਿਲੋਮੀਟਰ ਹੀ ਹੈ।
ਦਸ ਕੁ ਦੇ ਲਗਭਗ ਹੋਊਗਾ ਨਾ।
ਹਾਂ, ਦਸ ਦੇ ਬਾਰਡਰ ਤੇ ਹੀ ਆ ਗਏ ਆਪਾਂ ਬਸ।
ਠੀਕ ਆ। ਉਹ ਬੋਲੀ ਮੈਂ ਕਹੂੰਗਾ ਰੂਟੀਨ ਚ ਤੁਹਾਡੀ ਹਰਿਆਣੇ ਵਾਲੀ ਆ ਨਾ।
ਹਾਂ ਹਾਂ, ਹਰਿਆਣੇ ਦੀ ਬੋਲੀ ਹੈ ਆਪਣੀ ਬਾਈ।
ਠੀਕ ਹੈ ਗੱਲ ਆ। ਨੰਬਰ ਬੋਲ ਦਿਓ ਜੀ।
ਹਾਂ, ਨੰਬਰ ਵੀਰੇ ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਤਿਰਾਨਵੇਂ, ਸਤਾਈ ਨੌ ਤਿਰਾਨਵੇਂ।
ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਤਿਰਾਨਵੇਂ। ਤੇ ਸੂਆ ਕਿਹੜਾ ਰਹੂਗੀ ਆਪਣਾ ਇਹ?
ਹਾਂ, ਸੂਆ ਵੀਰੇ ਤੀਜਾ ਸੂਆ ਇਹ।
ਤੀਸਰਾ ਆ। ਕੱਟੀ ਦਾ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਆ?
ਨਾ, ਕੱਟੀ ਦਾ ਨਹੀਂ ਵੀਰੇ ਆਪਾਂ ਨੂੰ ਇਹ ਕਹਿ ਦਈਏ ਪਤਾ ਹੈਗਾ ਕਿਹੜੇ ਦੇ ਹੈ।
ਠੀਕ ਹੈ। ਕਦੋਂ ਸੂਈ ਆ ਬਾਈ ਇਹ?
ਇਹ ਵੀਰੇ ਕੱਲ ਰਾਤ ਸੂਈ ਹੈ।
ਨਾੜੂਆ ਤੋੜਦਾ ਇਹਦਾ ਮੇਰਾ ਖਿਆਲ ਹੈ ਨਾ।
ਹਾਂ, ਨਾੜੂਆ ਖਿੱਚਤਾ ਇਹਨੇ।
ਠੀਕ ਹੈ ਗੱਲ। ਤੇ ਜੇਰ ਜੱਪੇ ਵਾਲਾ ਕੰਮ ਡਨ
ਹਾਂ, ਜੇਰ ਜੱਪੇ ਵਾਲਾ ਜਮਾ ਬਿਲਕੁਲ ਡਨ ਹੈ, ਕਿਸੇ ਨੂੰ ਕੋਈ ਘਬਰਾਉਣ ਦੀ ਉਹ ਨਹੀਂ ਹੈਗੀ।
ਆ। ਹਾਈਟ ਰਹੂਗੀ ਮੀਡੀਅਮ, ਜੇਰ ਜੱਪੇ ਵਾਲਾ ਕੰਮ ਡਨ ਆ ਤੇ ਲੇਵਾ ਬਹੁਤ ਰੱਖਦੀ ਆ।
ਹਾਂ, ਹਾਈਟ ਮੀਟ।
ਇਹ ਇੱਥੋਂ ਇੱਥੋਂ ਮਾਰਦੀ ਲੱਭੀ ਕੈਮਰਾ। ਤੇ ਸਵੇਰੇ ਕੱਢਿਆ ਬੋਲਾ ਇਹਦਾ?
ਹਾਂ ਵੀਰੇ,
ਠੀਕ ਆ, ਕਹਿ ਲਈਏ ਵੀ ਬੋਲੇ ਚੋਂ ਬਾਵਾ ਖਾਲੀ ਕਰੀ ਵੀ ਹੈ,
ਹਾਂ, ਬੋਲੇ ਚ ਬਾਬਾ ਖਾਲੀ ਕਰੀ ਹੋਈ ਹੈ, ਨਹੀਂ ਤਾਂ ਬਹੁਤ ਜੇ ਆਪਾਂ ਜੇ ਸੁੰਦੀ ਦੀ ਵੀਡੀਓ ਦਿਖਾ ਦੀ ਉਹ ਤਾਂ ਬਹੁਤ ਕੁਝ ਹੈ।
ਵੀ ਕਹਿ ਸਕਦੇ ਆ ਵੀ ਨਹੀਂ। ਠੀਕ ਹੈ ਗੱਲ ਆ।
ਹਾਂ, ਆਪਾਂ ਫਿਰ ਖਾਲੀ ਕਰਨਾ ਪਸ਼ੂ ਕਰਨਾ ਤਾਂ ਪੈਂਦੀ ਹੈ ਖਾਲੀ।
ਠੀਕ ਆ, ਠੀਕ ਆ। ਤੇ ਤਾਜੀ ਸੂਈ ਦੀ ਤੁਹਾਨੂੰ ਵੀਡੀਓ ਵੀ ਦਿਖਾ ਦਾਨੇ ਆ। ਤੇ ਬਾਕੀ ਆ ਤਾਜੀ ਦੀ ਨਾ ਤੁਹਾਨੂੰ ਮੈਂ ਬਾਈ ਵਾਲੇ ਫੋਨ 'ਚ ਵੀਡੀਓ ਦਿਖਾ ਦਾਂ, ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ ਬਣੀ ਬੁਣੀ ਮੱਝ ਕਿੰਨੀ ਕੁ ਹੋਈ ਸੀ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਕੱਲ ਦੀ ਜੈਨੂਅਨ ਸੂਈ ਵੀ ਆ, ਉਹਦੀ ਤਸੱਲੀ ਬਾਈ ਤੁਹਾਡੀ ਕਰਾ ਦੂਗਾ। ਤੋਰ ਦਿਓ ਆਪਣੇ ਖੋਲ ਕੇ। ਤੇ ਬਾਕੀ ਸੱਜਣੋ, ਇੱਥੋਂ ਤੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਹਾਈਟ ਰਹੂਗੀ ਮੀਡੀਅਮ ਆ, ਕਿਉਂਕਿ ਲੇਵਾ ਝੋਟੀ ਇਹ ਮੰਨ ਲਓ ਪੂਰਾ ਫੁੱਲ ਲੇਵਾ ਦੀ ਜਦੋਂ ਸੂਈ ਆ। ਉਹ ਤੁਹਾਨੂੰ ਮੈਂ ਵੀਡੀਓ ਵੀ ਚੈੱਕ ਕਰਾਤੀ। ਤੇ ਸਿੰਗ ਰੱਖਦੀ ਆ ਗੋਲ, ਨਾਲ ਆ ਗਈ ਕੱਟੀ। ਤੇ ਦੁੱਧ ਆਮਨੇ ਕਿੰਨਾ ਕੁ ਪਾਇਆ ਬਾਈ ਇਹਨੇ?
ਦੁੱਧ ਗੁਰੀ ਇਹਨੇ ਸੋਲਾਂ ਲੀਟਰ ਦਿੱਤਾ ਪਿਛਲੇ ਸੂਏ ਵੀਰੇ,
ਕੇਰਾਂ ਹੋਰ ਘੁਮਾ ਦੇ ਉਤਲੇ ਬੰਨੇ ਦੀ, ਘੁਮਾ ਦੇ ਘੁਮਾ ਦੇ। ਪਿਛਲੇ ਸੂਏ ਬਾਈ ਕਹਿੰਦਾ ਸੋਲਾਂ ਕਿਲੋ ਦਾ ਮਿਲਕ ਰਿਕਾਰਡ ਆ।
ਸੋਲਾਂ ਲੀਟਰ ਦੁੱਧ ਦਿੱਤੇ ਵੀਰੇ,
ਤੇ ਦੁੱਧ ਦਿੰਦੀ ਰਹੀ ਆ ਲੰਮਾ ਟਾਈਮ।
ਲੰਮਾ ਟਾਈਮ ਵੀਰੇ।
ਠੀਕ ਆ ਗੱਲ ਜੀ,
ਮਾਂ ਛੱਡੀ ਹੋਈ ਬੰਦੇ ਨੇ ਡੇਢ ਕੁ ਮਹੀਨਾ ਪਹਿਲਾਂ ਹੀ ਛੱਡੀ ਆਪਦੇ ਆਪ।
ਠੀਕ ਆ ਗੱਲ ਆ।
ਹਾਂ,
ਜਿਵੇਂ ਜਿਵੇਂ ਮੈਂ ਤੁਹਾਨੂੰ ਕਹੂੰਗਾ ਵੀ ਝੋਟੀ ਦੁੱਧ ਤੇ ਆਊਗੀ, ਉਵੇਂ ਉਵੇਂ ਜਿਵੇਂ ਇਹਦਾ ਆਰਡਰ ਆ, ਆਰਡਰ ਇਹ ਮੰਨ ਲਓ ਮਤਲਬ ਵੀ ਐਨ ਫੜਾਕੇ ਵਾਲਾ ਤਿਆਰ ਕਰਦੀ ਆਊਗੀ।
ਸੀਲ ਸਾਊ ਪੂਰੀ ਠੰਡੀ ਐਨ ਜਮਾ ਕਿਵੇਂ ਮਰਜੀ ਉਹ।
ਠੀਕ ਆ ਗੱਲ। ਸੁਭਾਅ ਦੀ ਠੰਡੀ ਆ। ਚਵਾਈ ਦੀ ਚਵਾਈ ਦੀ ਕਿਵੇਂ ਬਾਈ?
ਹਾਂ, ਸੁਭਾਅ ਦੀ ਬਿਲਕੁਲ, ਚਵਾਈ ਦੀ ਜਮਾ ਬਿਲ ਬੰਬ ਐਨ ਧਾਰ।
ਸੌ ਦੀ ਸੌ।
ਹਾਂ, ਸੌ ਦੀ ਸੌ ਵੀਰੇ।
ਚਵਾਈ ਵਾਲੇ ਮਾਮਲੇ 'ਚ ਰਹੂਗੀ ਸੌ ਦੀ ਸੌ। ਥੋੜਾ ਜਗ੍ਹਾ ਦਾ ਵਾਸ ਹੈ, ਤਾਂ ਕਰਕੇ ਤੁਹਾਨੂੰ ਥੋੜੀ ਤੋਰ ਕੇ ਦਿਖਾਈ ਆ। ਤੇ ਬਾਕੀ ਆਰਡਰ ਤਾਂ ਇਹ ਮੰਨ ਲਓ ਅੱਗੇ ਪਿੱਛੇ ਵਾਲਾ ਆਰਡਰ ਹੀ ਆ। ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ ਆਰਡਰ ਕੁਆਲਿਟੀ। ਜਿੱਦਾਂ ਦੀ ਬਾਡੀ ਆ ਉੱਤੋਂ, ਉਦਾਂ ਦੀ ਮੈਂ ਕਹੂੰਗਾ ਇਹਨੂੰ ਲੇਵਾ ਲੱਗਿਆ ਥੱਲਿਓਂ। ਇੱਥੋਂ ਕਰਾ ਦੀ ਲੱਭੀ ਚੈੱਕ। ਇਹ ਜਦੋਂ ਇੱਧਰਲੇ ਬੰਨੇ ਜਾਊਗੀ, ਠੰਡੀ ਤਾਂ ਬਹੁਤ ਆ ਨਾ, ਹਲਾਏ ਤੋਂ ਵੀ ਨਹੀਂ ਹਲਦੀ ਆ ਨਾ।
ਹਾਂ, ਠੰਡੀ ਵਾਲੀ ਆ।
ਇੱਥੋਂ ਇੱਥੋਂ ਕਰਾ ਦੀ ਚੈੱਕ। ਇਹ ਮੰਨ ਲਓ ਸ਼ੂ ਤੱਕ ਆ ਲੇਵਾ। ਤੇ ਹੁਣ ਲੱਭੀ ਉਰਲੇ ਬੰਨੇ ਦਿਖਾ ਦੇ ਸਾਈਡ ਤੋਂ, ਓਨਾ ਹੀ ਅਗਲੇ ਪਾਸੇ ਲੇਵਾ ਤੇ ਓਨਾ ਹੀ ਕਹੂੰਗਾ ਪਿਛਲੇ ਪਾਸੇ ਲੇਵਾ, ਹਨਾ।
ਹਾਂ, ਲੇਵੀ ਤਾਂ ਪੰਡ ਚੱਕੀ ਫਿਰਦੀ ਹੈ ਗੁਰੀ ਜਮਾ ਪੂਰੀ ਐ ਨਾ।
ਇਹ ਕਹਿ ਸਕਦੇ ਆ ਇਹਦੇ ਤੇ ਉਹ ਗੱਲ ਢੁਕਦੀ ਆ ਵੀ ਜਿੱਡੀ ਆਪ ਆ ਯਾਰ, ਓਡਾ ਹੀ ਲੈ ਓਡਾ ਹੀ ਲੇਵਾ ਹਨਾ, ਜਿੱਡੀ ਆਪ ਆ ਓਡਾ ਹੀ ਇਹਦਾ ਲੇਵਾ।
ਹਾਂ ਹਾਂ, ਓਡਾ ਹੀ ਲੇਵਾ। ਹਾਂ ਹਾਂ
ਲੱਭੀ ਐਨ ਕਰਾ ਦੇ ਤਸੱਲੀ। ਖਾਸ ਗੱਲ ਇਹਦੀ ਇਹ ਆ ਵੀ ਨਾਲ ਇਹਦੇ ਕੱਟੀ ਆਪਣੇ ਪਿੰਡਾਂ ਦੀ ਹੈ ਮੱਝ ਇਹ, ਆਪਣੇ ਏਰੀਏ ਦੀ ਕਹਿ ਲਈਏ ਲੋਕ ਨਾ।
ਹਾਂ ਹਾਂ ਬਾਈ, ਆਪਣੇ ਪਿੰਡਾਂ ਦੀ ਏ। ਹਾਂ ਹਾਂ, ਨਾ ਕੋਈ ਹਰਿਆਣੇ ਦੀ ਨਹੀਂ, ਆਪਾਂ ਊਈਂ ਝੂਠ ਬੋਲਦੀ, ਆਪਣੇ ਪਿੰਡਾਂ ਦੀ ਮੱਝ ਹੈ।
ਆਹ ਤੇਰੇ ਪਿੰਡ ਹੀ ਹਰਿਆਣੇ ਵਰਗੇ ਨੇ, ਪਿੰਡੇ ਹਰਿਆਣੇ ਵਰਗੇ ਨੇ ਇਹ।
ਹਾਂ ਹਾਂ, ਨਾ ਆਪਾਂ ਉਹ GuRi ਕਹਿ ਦਈਏ ਵੀ ਅਗਲਾ ਦੂਰੋਂ ਹਰਿਆਣੇ ਚੋਂ ਹੈ।
ਠੀਕ ਹੈ ਗੱਲ,
ਹਾਂ, ਆਪਣੇ ਤਾਂ ਲੈ ਹਰਿਆਣੇ ਦੀ ਮੱਝਾਂ ਆਪਣੇ ਬਿਲਕੁਲ ਉਨੀ ਦੁੱਧ ਕੱਢਦੀਆਂ ਨੇ।
ਠੀਕ ਹੈ ਗੱਲ। ਤੇ ਆਮਣੇ ਇਹਦੇ ਕਿੰਨੇ ਕੁ ਰੇਟ ਕੀ ਰਹੂਗਾ ਇਹਦਾ?
ਰੇਟ GuRi ਚਾਹੇ ਕਰਾਉਣ ਨੂੰ ਕੁਛ ਕਰ ਲਓ, ਆਪਾਂ ਡੇਢ ਚੋਂ ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਡੇਢ ਲੱਖ ਚੋਂ ਮਾਨ ਤਾਨ ਜਾਂ ਬਾਈ ਕਹਿੰਦਾ ਡੇਢ ਚੋਂ ਕਰ ਦਾਂਗੇ। ਸਿੰਗ ਮੂੰਹ ਮੱਥਾ ਕੁਆਲਿਟੀ ਤੁਹਾਡੇ ਸਾਹਮਣੇ ਆ, ਨਾਲ ਆ ਗਈ ਇਹਦੇ ਕੱਟੀ। ਤੇ ਚਵਾਈ ਦੀ ਆਮਨੇ ਕਿਵੇਂ ਆ ਇਹ?
ਚਵਾਈ ਦੀ ਵੀਰੇ ਜਮਾ ਐਨ ਰੁੱਗ ਰੁੱਗ ਦਾ ਚੋਣ ਲੱਗਿਆ ਹੋਇਆ।
ਸੌ ਦੀ ਸੌ। ਚਵਾਈ ਕਰਾ ਦਾਂਗੇ ਚੈੱਕ ਇਹਦੀ।
ਹਾਂ ਹਾਂ, ਚਵਾਈ ਚੈੱਕ ਕਰਾ ਦਾਂਗੇ।
ਠੀਕ ਆ ਗੱਲ, ਲਾ ਦਿਓ ਬੱਚਾ।
ਹਾਂ,
ਤੇ ਬਾਕੀ ਸੱਜਣੋ ਚਵਾਈ ਕਰ ਸਕਦੇ ਹੋ ਚੈੱਕ ਇੱਥੋਂ। ਚਵਾਈ ਤਾਂ ਇਹ ਮੰਨ ਲਓ ਪੂਰੀ ਮੋਟੀ ਚਵਾਈ ਆ ਗਈ। ਅਗਲਿਆਂ ਚ ਵੀ ਮਾਰ ਦਿਓ ਜੀ। ਤੇ ਇੱਥੋਂ ਗਾਂਹ ਵਾਲੇ ਬੰਨੇ ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਹੋ, ਫੁੱਲ ਮੋਟੀ ਚਵਾਈ ਚ ਆ ਗਈ। ਤੇ ਰੇਟ ਕੀ ਦੱਸਿਆ ਦੀ ਆਮਨੇ? ਛੱਡ ਦੇ ਬਾਅਦ ਥੱਲੇ ਨਾ ਮਾਰ ਜਾਵੇ।
ਰੇਟ GuRi ਆਪਣਾ ਡੇਢ ਚੋਂ ਮਾਨਤਾਨ ਕਰ ਦਾਂਗੇ।
ਡੇਢ ਲੱਖ ਚੋਂ ਮਾਨਤਾਨ ਇਹਦਾ ਕਰ ਦਿਆਂਗੇ।
ਹਾਂ, ਮਾਨਤਾਨ ਕਰ ਦਾਂਗੇ।
ਤੇ ਬਾਕੀ ਲੱਭੀ ਇੱਥੋਂ ਕਰਾ ਦੀ ਕੁਆਲਿਟੀ ਚੈੱਕ ਬਾਡੀ ਬੂਡੀ ਦੀ, ਤੇ ਨਾਲ ਖੜ ਕੇ ਮੈਂ ਤੁਹਾਨੂੰ ਇਹਦੇ ਕੱਦ ਦਾ ਆਈਡੀਆ ਕਰਾ ਦੂੰਗਾ। ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ ਮੱਝ ਦੇ ਦਾ। ਕਈ ਵਾਰੀ ਭਰਾ ਨੂੰ ਮੈਂ ਕਹੂੰਗਾ ਵੱਡੀ ਛੋਟੀ ਹੈ ਨਾ, ਕਿਸੇ ਨੂੰ ਵੀਡੀਓ 'ਚ ਕਈ ਵਾਰ ਦਿਖ ਜਾਂਦੀ ਆ, ਉਹਦੇ ਹਿਸਾਬ ਨਾਲ ਆਈਡੀਆ ਲਾ ਲਿਓ।
ਹਾਂ,
ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਤਰਾਨਵੇਂ, ਸਤਾਈ ਨੌ ਤਰਾਨਵੇਂ।
ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਤਿਰਾਨਵੇਂ ਬਾਈ ਦਾ ਨੰਬਰ ਆ। ਪਿੰਡ ਡੂੜੀਆਂ, ਤਹਿਸੀਲ ਮੂਨਕਾ ਤੇ ਜ਼ਿਲ੍ਹਾ ਰਹੂਗਾ ਸੰਗਰੂਰ, ਬਾਰਡਰ ਏਰੀਆ 'ਚ ਆ ਗਿਆ। ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।